ਮਾਨਯੋਗ D G P Punjab, Special D G P Law and Order, D I G Border Range ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਕ੍ਰੋਸ ਸਟੇਟ ਆਫ ਪੰਜਾਬ ਵੱਖ-ਵੱਖ ਅ, ਜਿਹੜੇ ਪਰਪੋਰਟਡਲੀ ਡਰੱਗ ਹੌਟਸਪੌਟਸ ਹੈਗੇ ਨੇ ਜਾਂ ਜਿੱਥੇ ਸਾਨੂੰ ਲੱਗਦਾ ਕਿ ਨਸ਼ੇ ਦੀ ਵਿਕਰੀ ਹੈ ਜਾਂ ਕੰਜ਼ੰਪਸ਼ਨ ਹੈ, ਇਹੋ ਜਿਹੇ ਸਪੌਟਸ ਆਈਡੈਂਟੀਫਾਈ ਕਰਕੇ ਅਕ੍ਰੋਸ ਦਾ ਸਟੇਟ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਨੇ। ਐਂਡ ਉਸੀ ਲੜੀ ਦੇ ਵਿੱਚ ਆ ਜਿਹੜਾ ਰੇਲਵੇ ਲਾਈਨ ਹੈ ਇਨ ਪੁਲਿਸ ਡਿਸਟ੍ਰਿਕਟ ਬਟਾਲਾ, ਤਾਂ ਇੱਥੇ ਅੱਜ ਅਸੀਂ ਕਾਸੋ ਕਰਾ ਰਹੇ ਨੇ। ਤਾਂ ਕਾਫੀ ਇੱਥੇ ਅਸੀਂ ਆਈਡੈਂਟੀਫਾਈ ਕਰਦੇ ਹੈ ਆਫਟਰ ਟੇਕਿੰਗ ਲੋਕਾਂ ਦੇ ਇਨਪੁਟਸ ਲੈ ਕੇ, ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਕਿ ਜਿੱਥੇ ਜਿੱਥੇ ਪੋਸੀਬਲੀ ਹੌਟਸਪੌਟ ਹੋ ਸਕਦੇ ਨੇ। ਤੁਹਾਡੇ ਧਿਆਨ 'ਚ ਹੀ ਹੋਗਾ, from first March this year ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਟਾਰਟ ਕੀਤੀ ਗਈ ਹੈ, ਉਸੀ ਕੰਟੀਨਿਊਏਸ਼ਨ ਦੇ ਵਿੱਚ ਹੁਣ ਅਸੀਂ ਦੇਖ ਰਹੇ ਕਿ ਕਿੱਥੇ ਕਿੱਥੇ ਹਜੇ ਵੀ ਕੁਝ ਕੰਟੀਨਿਊਏਸ਼ਨ ਹੈ ਡਰੱਗਸ ਦੀ ਜਾਂ ਵਿਕਰੀ ਹੈ, ਤਾਂ ਉਸੀ ਨੂੰ ਰੋਕਣ ਲਈ ਜਾਂ ਉਹਨੂੰ ਫਰਦਰ ਕੰਟਰੋਲ ਕਰਨ ਲਈ ਅਸੀਂ ਅੱਜ ਇਹ ਜਿਹੜਾ ਕਾਸੋ ਆਪਰੇਸ਼ਨ ਇੱਥੇ ਚਲਾਇਆ। ਤਾਂ ਇੱਥੇ ਕੁਝ ਇਨਪੁਟ ਸੀਗੀਆਂ, ਤਾਂ ਡੀਐਸਪੀ ਸਾਹਿਬ ਮੈਨੂੰ ਬਰੀਫ ਕਰ ਰਹੇ ਸੀਗੇ, ਇਹਦੇ ਵਿੱਚ ਜਦੋਂ ਆਪਰੇਸ਼ਨ ਚੱਲ ਰਿਹਾ ਸੀਗਾ ਕੁਝ ਬੰਦੇ ਫੜੇ ਵੀ ਗਏ ਹੈ, some recovery has been effected also। ਉਹ ਜਦੋਂ ਪ੍ਰੋਪਰਲੀ ਕੰਪਾਈਲ ਹੋ ਜਾਂਦਾ ਹੈ, ਫਿਰ ਅ, ਤੁਹਾਡੇ ਨਾਲ ਉਹ ਸ਼ੇਅਰ ਅਸੀਂ ਕਰਦੇ ਹਾਂ।
ਸਰ, ਕਿੰਨੇ ਮੁਲਾਜ਼ਮ ਆਪਣੇ ਜੀਓ ਸਕੂਲ ਜਾਂ ਐਸਐਚਓ, ਪੂਰੀ ਟੀਮ ਕਿੰਨੇ?
ਇਹਦੇ ਵਿੱਚ ਇਹ ਸਾਰਾ ਆਪਰੇਸ਼ਨ ਆਪਣੇ ਡੀਐਸਪੀ ਸਿਟੀ ਸਾਹਿਬ ਦੇ ਨੇਤਰਤਵ 'ਚ ਅਸੀਂ ਕਰਾ ਰਹੇ ਨੇ। ਕਰੀਬਨ ਸੌ ਮੁਲਾਜ਼ਮ, which includes around twenty lady force, ਤਾਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹ ਕਰਾ ਰਹੇ ਨੇ।
ਸਰ, ਇਸ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਹੁੰਦੇ ਨੇ, ਕਿੰਨੇ ਕੁ ਕਾਰਗਰ ਹੁੰਦੇ ਨੇ? ਕੀ ਕੀ ਸਰ ਰਿਕਵਰੀ ਹੋ ਜਾਂਦੀਆਂ ਨੇ ਜੀ?
ਨਹੀਂ, ਸੋ ਫਾਰ ਜਿਸ ਤਰ੍ਹਾਂ ਮੈਂ ਸ਼ੇਅਰ ਕਰ ਰਿਹਾ ਸੀਗਾ, ਰਿਕਵਰੀਜ਼ ਇਹਦੇ ਵਿੱਚ ਕੁਝ ਕੁਝ ਅਸੀਂ ਇਫੈਕਟ ਕਰ ਲਿਆ ਹੈਗੀਆਂ, ਬਟ ਮੋਰ ਸੋ ਇਹਦਾ ਇਹ ਫਾਇਦਾ ਇਹ ਹੁੰਦਾ, ਇੱਕ ਵਿਜ਼ਿਬਿਲਟੀ ਫੈਕਟਰ ਜਾਂ ਇੱਕ ਡੈਟਰੈਂਸ ਫੈਕਟਰ ਵੀ ਅ, ਹੁੰਦਾ ਹੈ ਐਂਡ ਲੋਕਾਂ ਨੂੰ ਨਾਲ ਦੇ ਨਾਲ ਇੱਕ ਕੌਨਫੀਡੈਂਸ ਮਿਲਦਾ ਹੈ ਕਿ ਪੁਲਿਸ ਦੀ ਪ੍ਰੈਜ਼ੈਂਸ ਹੈ, ਜਾਂ ਜਿਹਨੂੰ ਆਪਾਂ ਡਰੱਗ ਹੌਟਸਪੌਟ ਕਹਿੰਦੇ ਹੈ, ਉੱਥੇ ਪੁਲਿਸ ਦਾ ਗੇੜਾ ਵੱਜਦਾ ਹੈ, ਵਿਜ਼ਿਬਿਲਟੀ ਵੱਧ ਜਾਂਦੀ ਹੈ, ਫਿਰ ਲੋਕਾਂ ਨੂੰ ਵੀ ਕੌਨਫੀਡੈਂਸ ਹੁੰਦਾ ਹੈ। ਇੰਪੋਰਟੈਂਟਲੀ ਮੈਂ ਇਹ ਵੇਖ ਲਿਆ ਕਿ ਜਿੱਥੇ ਆਪਾਂ ਕਰਦੇ ਹੈ, ਫਿਰ ਉੱਥੋਂ ਦੇ ਲੋਕੀ ਸਾਨੂੰ ਅਪਰੋਚ ਕਰਦੇ ਹੈ ਕਿ ਫਲਾਣਾ ਬੰਦਾ ਇਹਦੇ ਵਿੱਚ ਮੁਲੱਵਿਸ ਹੈ, ਤਾਂ ਉਹ ਇੱਕ ਜਿਹੜਾ ਕਨੈਕਟ ਹੈ ਪੁਲਿਸ ਔਰ ਪਬਲਿਕ ਦਾ, ਉਹ ਵਧੀਆ ਹੋ ਜਾਂਦਾ ਹੈ।
ਸਰ, ਕੋਈ ਪ੍ਰਾਪਰਟੀਆਂ ਵੀ ਅਟੈਚ ਕੀਤੀਆਂ ਗਈਆਂ ਕੋਈ ਡਰੱਗ ਪੈਡਲਰ ਦੀਆਂ, ਕੋਈ ਇਦਾਂ ਦੀਆਂ?
ਪ੍ਰਾਪਰਟੀ ਜਿਹੜਾ ਸੀਜ਼ਰ ਹੈ, ਉਹ ਕਾਫੀ ਸ਼ੁਰੂ ਤੋਂ ਅਸੀਂ ਕਰ ਰਹੇ ਨੇ, ਤਾਂ ਉਹਦੇ ਵਿੱਚ ਕਰੀਬਨ ਸੈਂਤੀ ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਤਾਂ ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪਿਛਲੇ ਇੱਕ ਆਧੇ ਸਾਲ ਚ ਅਟੈਚ ਹੋਈ over a period of time। ਤਾਂ ਜਿੰਨਾ ਕੁ ਮੈਨੂੰ ਯਾਦ ਹੈ, ਕਰੀਬਨ ਸੱਠ ਕੇਸਾਂ ਦੇ ਵਿੱਚ ਸੌ ਪਲੱਸ ਜਿਹੜੇ ਅਕਿਊਜ਼ਡ ਹੈ, ਉਹਨਾਂ ਦੀ ਪ੍ਰਾਪਰਟੀ ਸੀਜ਼ ਹੋਈ ਹੈ। ਠੀਕ ਹੈ, ਚਲੋ।